ਦੋ ਨਕਾਬਪੋਸ਼ ਨੌਜਵਾਨਾਂ ਨੇ ਕਰਤਾ ਵੱਡਾ ਕਾਰਾ।
ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ।
ਤੇਜ਼ਧਾਰ ਹਥਿਆਰਾਂ ਨਾਲ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਬੀਤੀ ਦੇਰ ਸ਼ਾਮ 6:30 ਵਜੇ ਦੇ ਕਰੀਬ ਫਰੈਂਡ ਫਿਲਿੰਗ ਸੈਂਟਰ ਘੁਮਾਣ ਤੇ ਦੋ ਨਕਾਬਪੋਸ਼ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੈਂਡ ਫਿਲਿੰਗ ਸਟੇਸ਼ਨ ਘੁਮਾਣ ਦੇ ਮੈਨੇਜਰ ਗੁਰਮੀਤ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਸੇਲਜ਼ਮੈਨ ਪੈਟਰੋਲ ਪੰਪ ਤੇ ਤੇਲ ਪਾ ਰਿਹਾ ਸੀ ਕਿ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸਨ ਅਤੇ ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ, ਰਾਡ ਅਤੇ ਦਾਤਰ ਸਨ। ਉਹਨਾਂ ਨੇ ਸੇਲਜ਼ਮੈਨ ਨੂੰ ਰਾਡ ਮਾਰ ਕੇ ਉਸ ਕੋਲੋਂ 14,400 ਰੁਪਏ ਦੀ ਨਕਦੀ ਖੋਹ ਕੇ ਫਰਾਰ ਹੋ ਗਏ ਨੇ। ਇਹ ਵਾਰਦਾਤ ਪੈਟਰੋਲ ਪੰਪ ਤੇ ਲੱਗੇ CCTV ਕੈਮਰੇ 'ਚ ਕੈਦ ਹੋ ਗਈ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਕਾਬਪੋਸ਼ ਲੁਟੇਰਿਆਂ ਨੇ ਸ਼ਰੇਆਮ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ ਨੇ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਪੁਲਿਸ ਘੁਮਾਣ ਦੇ SHO Gurvinder Singh ਦਾ ਕਹਿਣਾ ਹੈ ਕਿ ਲੁੱਟ ਖੋਹ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।
ਹਾਂਜੀ ਸਰ, ਤੁਹਾਡਾ ਨਾਮ ਕੀ ਜੇ?
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ ਬੈਗ। ਤੇ ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ।
ਕਿੰਨਾ ਕੈਸ਼ ਸੀ ਜੀ? ਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ 6:30 ਦੇ ਲਗਭਗ ਦੇ ਲੱਗ ਕਰੀਬ ਆਏ।
ਸ਼ਾਮ ਨੂੰ?
ਅੱਜ ਸ਼ਾਮ ਨੂੰ।
ਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਸੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ।
ਠੀਕ ਹੈ।
ਹਾਂਜੀ।
ਦਾਤਰ ਦਿਖਾ ਕੇ ਇਹਨਾਂ ਨੂੰ ਕਿ ਮਾਰਿਆ?
ਦਾਤਰ ਤੱਕ ਜਿਹੜਾ ਰਾਡ ਆ ਉਹ ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ। ਤੇ
ਤੁਹਾਡੇ ਕੋਈ ਇੱਥੇ CCTV camera ਨਹੀਂ ਲੱਗ?
ਹਾਂ, ਸੀਸੀ ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਛ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ।
ਤੇ ਆਪਣਾ police?
ਹਾਂ, ਪੁਲਿਸ ਕੱਲ੍ਹ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਝ ਜਾਣੀ ਕਿ ਆਪਣਾ ਰਿਪੋਰਟਰ ਲਿਖਾਤੀ ਹੈ ਤੇ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਏ ਆ SHO ਸਾਹਿਬ। ਹਾਂ।
ਠੀਕ।
ਠੀਕ ਸਰ, ਓਕੇ।